ਇਸ ਸਮੇਂ ਦੀ ਬਿਗ ਬ੍ਰੇਕਿੰਗ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਪਠਾਨਕੋਟ ਦੇ ਢਾਂਗੂ ਰੋਡ ਹਾਊਸਿੰਗ ਬੋਰਡ ਕਲੋਨੀ 'ਚ ਚੱਲੀਆਂ ਗੋਲੀਆਂ। ਦੱਸ ਦਈਏ, ਤਿੰਨ ਦੇ ਕਰੀਬ ਗੋਲੀਆਂ ਜਿਹੜੀਆਂ ਨੇ ਉਹ ਚੱਲੀਆਂ ਗਈਆਂ ਨੇ ਤੇ ਇਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਡੀਐਸਪੀ ਸੁਮੇਰ ਸਿੰਘ ਵੱਲੋਂ ਸਾਂਝੀ ਕੀਤੀ ਗਈ ਹੈ। ਜਦੋਂ ਪੁਲਿਸ ਨੂੰ ਇਸ ਬਾਬਤ ਜਾਣਕਾਰੀ ਮਿਲੀ ਤਾਂ ਪੁਲਿਸ ਮੌਕੇ ਤੇ, ਐਸਐਚਓ ਡਿਵੀਜ਼ਨ ਨੰਬਰ 2 ਜਿਹੜੇ ਨੇ ਉੱਥੇ ਮੌਕੇ ਤੇ ਪਹੁੰਚੇ ਤੇ ਉਹਨਾਂ ਵੱਲੋਂ ਬਣਦੀ ਤਫਤੀਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਜਦੋਂ ਡੀਐਸਪੀ ਸੁਮੇਰ ਸਿੰਘ ਮਾਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ 7 ਤੋਂ 8 ਬੰਦੇ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ। ਫਿਲਹਾਲ ਇਹ ਪੁਸ਼ਟੀ ਜਿਹੜੀ ਹੈ ਉਹ ਨਹੀਂ ਹੋ ਪਾਈ ਹੈ ਕਿ ਉਹ ਬੰਦੇ ਜਿਹੜੇ ਨੇ ਕਿੱਥੇ ਨੇ ਤੇ ਕਿੱਧਰੋਂ ਆਏ ਸੀ। ਪੁਲਿਸ ਵੱਲੋਂ ਜਿਹੜੀ ਹੈ ਮੌਕੇ ਤੇ ਪਹੁੰਚ ਕੇ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ, ਪਰ ਇੰਨਾ ਜ਼ਰੂਰ ਕਹਿ ਸਕਦੇ ਹਾਂ ਕਿ ਆਪਸੀ ਰੰਜਿਸ਼ ਦੇ ਤਹਿਤ ਇਹ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਨੇ। ਦੋ ਪਾਰਟੀਆਂ ਦੀ ਆਪਸੀ ਰੰਜਿਸ਼ ਦੇ ਤਹਿਤ ਪਠਾਨਕੋਟ ਦੇ ਵਿੱਚ ਡਲਹੌਜ਼ੀ ਰੋਡ ਤੇ ਹਾਊਸਿੰਗ ਬੋਰਡ ਕਲੋਨੀ 'ਚ ਜਿਹੜੀ ਹੈ ਇਹ ਗੋਲੀਆਂ ਜਿਹੜੀਆਂ ਨੇ, ਫਾਇਰਿੰਗ ਜਿਹੜੀ ਹੈ ਹੋਈ ਹੈ। ਤਿੰਨ ਦੇ ਕਰੀਬ ਗੋਲੀਆਂ ਜੇਕਰ ਅਸੀਂ ਗੱਲ ਕਰੀਏ ਤਾਂ ਚੱਲੀਆਂ ਨੇ। ਇਹ ਡੀਐਸਪੀ ਸੁਮੇਰ ਸਿੰਘ ਮਾਨ ਨੇ ਦੱਸਿਆ ਹੈ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਜਿਹੜਾ ਹੈ ਉਹ ਫਿਲਹਾਲ ਨਹੀਂ ਹੋਇਆ ਹੈ। ਇਹ ਤਮਾਮ ਜਾਣਕਾਰੀ ਡੀਐਸਪੀ ਸੁਮੇਰ ਸਿੰਘ ਨੇ ਸਾਂਝੀ ਕੀਤੀ ਹੈ ਜਦੋਂ ਮੌਕੇ ਤੇ ਪਹੁੰਚੇ ਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਜੋ ਵੀ ਜਾਣਕਾਰੀ ਇਸ ਤੋਂ ਰਿਲੇਟਡ ਹੋਵੇਗੀ, ਇਸ ਤੋਂ ਬਾਬਤ ਜੋ ਵੀ ਜਾਣਕਾਰੀ ਮਿਲੇਗੀ ਸਾਨੂੰ, ਉਹ ਸਾਂਝੀ ਕੀਤੀ ਜਾਵੇਗੀ। ਫਿਲਹਾਲ ਪੁਲਿਸ ਵੱਲੋਂ ਜਿਹੜਾ ਹੈ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਤੇ ਉਹਨਾਂ ਨੇ ਕਿਹਾ ਕਿ ਕੁਝ ਬੰਦੇ ਜਿਹੜੇ ਨੇ ਉਹ ਪਹਿਚਾਨ ਦੇ ਵਿੱਚ ਵੀ ਨੇ। ਫਿਲਹਾਲ ਇਹ ਕਾਰਵਾਈ ਜਿਹੜੀ ਹੈ ਉਹ ਹੁਣ ਕਿੱਥੋਂ ਤੱਕ ਪਹੁੰਚਦੀ ਹੈ ਤੇ ਕਿਵੇਂ ਅਮਲ ਦੇ ਵਿੱਚ ਲਿਆਈ ਜਾਂਦੀ ਹੈ, ਆਓ ਸੁਣਦੇ ਹਾਂ ਡੀਐਸਪੀ ਸੁਮੇਰ ਸਿੰਘ ਮਾਨ ਦਾ ਕੀ ਕਹਿਣਾ ਹੈ।
ਜੀ, ਆਪਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੁਝ ਗੋਲੀਆਂ ਚੱਲੀਆਂ। ਉਹਦੇ ਇਮੀਡੀਏਟਲੀ ਬਾਅਦ ਐਸਐਚਓ ਡਿਵੀਜ਼ਨ ਨੰਬਰ 2 ਸ਼ੌਹਰਤ ਮਾਨ ਇੱਥੇ ਪਹੁੰਚਿਆ ਸੀ। ਜਿਹੜੀ ਮੁੱਢਲੀ ਗੱਲ ਆਪਾਂ ਵੈਰੀਫਾਈ ਕੀਤੀ ਹੈ ਕਿ ਦੋ ਗਰੁੱਪਸ ਦੀ ਆਪਸ 'ਚ ਕੋਈ ਰੰਜਿਸ਼ ਸੀ, ਜਿਹਦੇ ਬਾਅਦ ਇੱਕ ਗਰੁੱਪ ਨੇ ਦੂਸਰੇ ਗਰੁੱਪ ਤੇ ਕੁਝ ਗੋਲੀਆਂ ਚਲਾਈਆਂ। ਸਾਨੂੰ ਕੁਝ ਖੋਲ ਵੀ ਮਿਲੇ ਆ। ਉਹਦੇ ਬਾਅਦ ਜਿਹੜੀ ਤਫਤੀਸ਼ ਆਪਾਂ ਇਮੀਡੀਏਟਲੀ ਅਮਲ 'ਚ ਲਿਆ ਰਹੇ ਹਾਂ ਤੇ ਜਿਹੜੀ ਕੋਈ ਅੱਗੇ ਜਾਣਕਾਰੀ ਹੋਏਗੀ ਤੁਹਾਡੇ ਨਾਲ ਸਾਂਝਾ ਕਰਾਂਗੇ। ਨਾਲ ਇਹਦੇ ਉੱਪਰ ਆਪਾਂ ਜਿਹੜੀ ਬਣਦੀ ਐਫਆਈਆਰ ਉਹ ਵੀ ਲੌਜ ਕਰ ਰਹੇ ਹਾਂ ਤੇ ਇਹਦੇ ਬਾਅਦ ਜਿਹੜੀ ਵੀ ਅਪਡੇਟ ਹੋਏਗੀ ਤੁਹਾਨੂੰ ਦੱਸ ਦਿੱਤਾ ਜਾਊਗਾ।
ਕੈਜੂਅਲਟੀ, ਕੋਈ ਨੁਕਸਾਨ?
ਐਜ਼ ਆਫ now casualty ਦੀ ਕੋਈ ਇਨਫੋਰਮੇਸ਼ਨ ਨਹੀਂ ਹੈ। ਕੋਈ ਇੱਦਾਂ ਬਲੱਡ ਸਟੇਨ ਜਾਂ ਕੁਛ ਤਰ੍ਹਾਂ ਦੀ ਇੱਥੇ ਸਾਨੂੰ ਮਿਲਿਆ ਨਹੀਂ।
ਕੋਈ ਕਾਰਨ ਪਤਾ ਲੱਗਿਆ ਕਿ ਇਸ ਚੀਜ਼ ਦਾ ਕੋਈ ਕਾਰਨ ਇਸ ਚੀਜ਼ ਦਾ?
ਜੀ, ਪ੍ਰੀਲਿਮਿਨਰੀ ਹੈ ਕਿ ਆਪਸ 'ਚ ਰੰਜਿਸ਼ ਸੀ ਤੇ ਜਿਸ ਕਾਰਨ ਇਹ ਹੋਇਆ। ਬਾਕੀ ਇਹਦੀ ਜਿਹੜੀ ਡਿਟੇਲ 'ਚ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਗੋਲੀ ਚਲਾਉਣ ਵਾਲੇ ਆਇਡੈਂਟੀਫਾਈ ਹੋਏ?
ਕੁਝ ਬੰਦੇ ਆਪਾਂ ਆਇਡੈਂਟੀਫਾਈ ਕੀਤੇ ਆ, ਉਹਨਾਂ ਦੇ ਨਾਮ ਆਪਾਂ ਡਿਸਕਲੋਜ਼ ਇਸ ਵੇਲੇ ਨਹੀਂ ਕਰਾਂਗੇ। ਬਾਕੀ ਜਦੋਂ ਪ੍ਰੋਪਰ ਇੱਥੇ ਇਨਫੋਰਮੇਸ਼ਨ ਹੋਰ ਸਾਡੇ ਕੋਲ ਆ ਜੂਗੀ, ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੇ ਜਣੇ ਸਰ ਇਸ ਮਾਮਲੇ ਸ਼ਾਮਿਲ?
ਜੀ, ਐਜ਼ ਆਫ now ਜੋ ਇਹ ਦੱਸ ਰਹੇ ਆ, ਤਕਰੀਬਨ 7 ਤੋਂ 8 ਬੰਦੇ ਹੋ ਸਕਦੇ ਆ। ਬਾਕੀ ਇਹਦੀ ਐਗਜ਼ੈਕਟ ਡਿਟੇਲਸ ਮੈਂ ਤੁਹਾਨੂੰ ਜਿੱਦਾਂ ਦੱਸ ਰਿਹਾ, ਆਪਾਂ ਹੋਰ ਫਰਦਰ ਇਹਦੀ ਜਾਂਚ ਕਰ ਰਹੇ ਹਾਂ, ਤੁਹਾਨੂੰ ਸ਼ੇਅਰ ਕਰਾਂਗੇ।
ਅਸਲੇ ਦੇ ਬਾਰੇ ਸਰ ਕੋਈ ਜਾਣਕਾਰੀ?
ਅਸਲਾ ਜੀ ਆਪਣੇ ਕੋਲ ਜੋ ਖਾਲੀ ਖੋਲ ਮਿਲਿਆ, ਉਹਦੀ ਜਾਂਚ ਕਰ ਰਹੇ ਹਾਂ ਤੇ ਉਹ ਜਿਸ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਇਹਦੇ ਉੱਪਰ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕਰ ਸਕਦੇ।
ਗੋਲੀਆਂ ਕਿੰਨੀਆਂ ਚੱਲੀਆਂ ਜੀ?
ਗੋਲੀਆਂ ਜੀ ਐਗਜ਼ੈਕਟ ਨੰਬਰ ਮੈਂ ਕਹਿ ਨਹੀਂ ਸਕਦਾ, ਬਟ ਐਟਲੀਸਟ ਤਿੰਨ, ਮਿਨੀਮਮ ਤਿੰਨ ਕੁ ਗੋਲੀਆਂ ਤੇ ਚੱਲੀਆਂ। ਠੀਕ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।